ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਦਿਨ ਐਤਵਾਰ ਸੀ ਤੇ ਅਸੀਂ ਗੁੱਗਾ ਮਾੜੀ ਤੇ ਜਾਣ ਬਾਰੇ ਸੋਚ ਰਹੇ ਸੀ। ਹਰ ਇੱਕ ਸੰਡੇ ਅਸੀਂ ਗੁੱਗਾ ਮਾੜੀ ਤੇ ਮੱਥਾ ਟੇਕਦੇ ਹਾਂ ਕਿਉਂਕਿ ਉਹ ਪਸ਼ੂਆਂ ਵਾਸਤੇ ਬਹੁਤ ਚੰਗਾ ਹੁੰਦਾ। ਗੁੱਗਾ ਮਾੜੀ ਤੇ ਦੁੱਧ ਪਾ ਕੇ ਆਉਂਦੇ ਹੁੰਦੇ ਹਾਂ ਤੇ ਅੱਗੇ ਤਾਂ ਅਸੀਂ ਮੋਟਰਸਾਈਕਲ ਵਗੈਰਾ ਤੇ ਚਲੇ ਜਾਂਦੇ ਹਾਂ, ਪਰ ਅੱਜ ਸੋਚਿਆ ਅਸੀਂ ਵੀ ਤੁਰ ਕੇ ਹੀ ਜਾਈਏ। ਤੇ ਸਰਗੀ ਸਿਰ ਨਵਾਤੀ ਸੀ ਮੈਂ ਦੁਪਹਿਰੇ 'ਚ, ਤੇ ਉਹ ਤੋਂ ਬਾਅਦ ਮੈਂ ਉਹਨੂੰ ਸੋਚਿਆ ਵੀ ਉਹਨੂੰ ਨਾਲ ਹੀ ਲੈ ਜਾਂਦੀ ਹਾਂ ਤੇ ਉਹਦਾ ਸਿਰ ਵਾਹਿਆ ਮੈਂ, ਸਿਰ ਵਾਹ ਕੇ ਉਹ ਨਾਲ ਤਿਆਰ ਕਰ ਲਈ। ਅੱਜ ਅਸੀਂ ਤਿੰਨ ਜਣੇ ਆਏ, ਮੇਰੀ ਨਣਦ, ਮੈਂ ਤੇ ਸਰਗੀ। ਅਸੀਂ ਤੁਰ ਕੇ ਹੀ ਆਏ ਸੀ। ਪਹਿਲਾਂ ਅਸੀਂ ਟੈਂਕੀ ਤੋਂ ਪਾਣੀ ਲੈ ਕੇ ਹੱਥ ਧੋਤੇ, ਫਿਰ ਅਸੀਂ ਗੁੱਗਾ ਜ਼ਹਿਰ ਪੀਰ ਤੇ ਅੰਦਰ ਬਾਹਰ ਖੋਲ੍ਹ ਕੇ ਅੰਦਰ ਵੜੇ ਵੀ ਮੱਥਾ ਟੇਕਣ ਵਾਸਤੇ। ਤੇ ਫਿਰ ਅਸੀਂ ਮ ਪੂਰੀ ਜਾਣੀ ਕਿ ਮੱਥਾ ਟੇਕ ਕੇ ਵੀ ਭਾਂਡੇ 'ਚ ਦੁੱਧ ਪਾਉਂਦੇ ਹੁੰਦੇ ਹਾਂ ਅਸੀਂ, ਕੌਲੀ ਵਗੈਰਾ 'ਚ ਉੱਥੇ ਰੱਖ ਕੇ ਉਹ ਦੁੱਧ ਪਾਇਆ ਤੇ ਗੁੱਗਾ ਜ਼ਹਿਰ ਪੀਰ ਵਾ ਕੋਲ ਖੜ੍ਹ ਕੇ ਵੀ ਮੂਹਰੇ ਖੜ੍ਹ ਕੇ ਬੈੜੀਆਂ ਵਾਸਤੇ ਅਰਦਾਸ ਕਰੀ। ਗੁੱਗਾ ਜ਼ਹਿਰ ਪੀਰ 'ਤੇ ਮੱਥਾ ਟੇਕ ਕੇ ਅਸੀਂ ਵੀਰ ਨਾਰ ਸਿੰਘ ਦੀ ਸਮਾਧ ਬਣੀ ਹੋਈ ਆ, ਉੱਥੇ ਮੱਥਾ ਟੇਕਿਆ, ਦੁੱਧ ਪਾਇਆ ਹੈ ਨਾ। ਅਤੇ ਦੁੱਧ ਪਾਉਣ ਤੋਂ ਬਾਅਦ ਅਸੀਂ ਅਤੇ ਜੋੜੇ ਭਾਈਆਂ 'ਤੇ ਵੀ ਮੱਥਾ ਟੇਕਿਆ, ਫਿਰ ਗੋਰਖਨਾਥ ਦੀ ਸਮਾਧ 'ਤੇ ਮੱਥਾ ਟੇਕਿਆ। ਉਵੇਂ ਦੁੱਧ ਹਰ ਇੱਕ ਜਗ੍ਹਾ 'ਤੇ ਦੁੱਧ ਥੋੜ੍ਹਾ ਥੋੜ੍ਹਾ ਦੁੱਧ ਪਾਉਂਦੇ ਹਾਂ ਅਸੀਂ ਅਤੇ ਗੋਰਖਨਾਥ ਦਾ ਬਾਹਰੇ ਧੂਣਾ, ਉਹ 'ਤੇ ਦੁੱਧ ਪਾਇਆ ਅਸੀਂ। ਦੁੱਧ ਪਾਉਣ ਤੋਂ ਬਾਅਦ ਅਸੀਂ ਸਾਧੂ ਰਾਮ ਦੀ ਸਮਾਧ ਵੱਲ ਨੂੰ ਚੱਲ ਪਏ ਅਤੇ ਹੌਲੀ ਹੌਲੀ ਉਹ ਰਸਤਾ ਲੰਬਾ ਹੈ ਨਾ, ਅਤੇ ਅਸੀਂ ਗੱਲਾਂ ਕਰਦੇ ਜਾਂਦੇ ਸੀ ਵੀ ਜਿਹੜੇ ਨਰੇਗਾ ਵਾਲੇ ਨੇ ਉਹ ਬਹੁਤ ਸੋਹਣਾ ਕੰਮ ਕਰ ਰਹੇ ਸੀ। ਇੱਕ ਸਾਲ ਪਹਿਲਾਂ ਲਾਏ ਹੋਏ ਬੂਟੇ ਨੇ ਜਿਹੜੇ, ਉਹਨਾਂ 'ਤੇ ਬਹੁਤ ਸਾਰੇ ਫਲ ਲੱਗੇ ਹੋਏ ਸੀ। ਕਿਸੇ 'ਤੇ ਅੰਬ, ਅਨਾਰ ਅਤੇ ਬਿੱਲ ਵਗੈਰਾ ਸਾਰਾ ਕੁਛ ਵੀ ਫਰੂਟ ਲੱਗੇ ਹੋਏ ਸੀ ਹੈ। ਸਾਧੂ ਰਾਮ ਦੀ, ਬਾਬਾ ਸਾਧੂ ਰਾਮ ਦੀ ਸਮਾਧ 'ਤੇ ਮੱਥਾ ਟੇਕਿਆ ਅਤੇ ਅਰਦਾਸ ਕੀਤੀ, ਬੈੜੀਆਂ ਵਾਸਤੇ ਅਰਦਾਸ ਕੀਤੀ ਅਤੇ ਦੁੱਧ ਪਾਇਆ। ਫਿਰ ਅਸੀਂ ਬਾਹਰ ਨਿਕਲ ਕੇ ਦੇਖਿਆ, ਉਦੋਂ ਮੌਸਮ ਬਹੁਤ ਸੋਹਣਾ ਹੋਇਆ ਹੋਇਆ ਸੀ, ਸਾਡਾ ਘਰ ਬਹੁਤ ਨੇੜੇ ਦਿਸ ਰਿਹਾ ਸੀ। ਅਤੇ ਵੈਸੇ ਤਾਂ ਸਾਨੂੰ ਘੁੰਮ ਕੇ ਉੱਪਰ ਦੀ ਆਉਣਾ ਪੈਂਦਾ, ਪਰ ਇੱਥੋਂ ਸਮਾਧ ਤੋਂ ਸਾਡਾ ਘਰ ਨੇੜੇ ਦਿਸਦਾ ਅਤੇ ਐਵੇਂ ਹੀ ਅਸੀਂ ਘਰ ਨੂੰ ਵਾਪਸ ਚੱਲ ਪਏ। ਮਿਲਦੇ ਹਾਂ ਇੱਕ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ।